ਲੋ ਵੀ ਮਿੱਤਰ ਪਿਆਰਿਓ, ਸਭ ਤੋਂ ਪਹਿਲਾਂ ਬਾਈ ਅਮਰ ਸਿੰਘ ਚਮਕੀਲੇ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ। ਅੱਜ ਗੱਲ ਕਰਾਂਗੇ ਕੁਝ ਉਹਨਾਂ ਚਿਹਰਿਆਂ ਬਾਰੇ ਜੋ ਬਾਈ ਅਮਰ ਸਿੰਘ ਚਮਕੀਲੇ ਦੇ ਨਾਮ ਦੇ ਉੱਤੇ ਆਪਣਾ ਰੋਜੀ ਰੋਟੀ ਦਾ ਵਸੀਲਾ ਚਲਾ ਰਹੇ ਆ। ਬਹੁਤ ਵਧੀਆ ਗੱਲ ਆ, ਪਰ ਕਮ ਸੇ ਕਮ ਕਈ ਚਿਹਰੇ ਇਦਾਂ ਦੇ ਵੀ ਆ ਕਿ ਜਿਹੜੇ ਬਾਈ ਅਮਰ ਸਿੰਘ ਚਮਕੀਲੇ ਬਾਰੇ ਜਾਣਕਾਰੀ ਦੇਣ ਦੇ ਲਈ ਵੀ ਲਾਲਚ ਆ ਉਹਨਾਂ ਦੇ ਮਨ ਦੇ ਅੰਦਰ ਕਿ ਕੁਛ ਨਾ ਕੁਛ ਪਹਿਲਾਂ ਸਾਡੀ ਝੋਲੀ 'ਚ ਦਾਣੇ ਪੈਣ, ਉਸ ਤੋਂ ਬਾਅਦ ਬਾਈ ਚਮਕੀਲੇ ਦੀਆਂ ਗੱਲਾਂ ਅਸੀਂ ਲੋਕਾਂ ਤੱਕ ਪਹੁੰਚਾਈਏ। ਕਿਉਂਕਿ ਬਾਈ ਅਮਰ ਸਿੰਘ ਚਮਕੀਲੇ ਦੀ ਜਦੋਂ ਮੂਵੀ ਆਈ ਆ, ਇਮਤਿਆਜ਼ ਅਲੀ ਨੇ ਜਿਹਨੂੰ ਡਾਇਰੈਕਟ ਕੀਤਾ, ਉਸ ਤੋਂ ਬਾਅਦ ਕਈ ਅਜਿਹੇ ਚਿਹਰੇ ਮਾਰਕੀਟ ਦੇ ਵਿੱਚ ਆਉਣ ਲੱਗੇ ਜਿਹੜੇ ਧੜਾ ਧੜ ਚਾਹੁੰਦੇ ਸੀ ਕਿ ਸਾਡੇ ਕੋਲੋਂ ਲੈ ਲਓ ਜਾਣਕਾਰੀ ਬਾਈ ਚਮਕੀਲੇ ਦੀ, ਪਰ ਉਸ ਤੋਂ ਪਹਿਲਾਂ ਡਿਮਾਂਡ ਹੁੰਦੀ ਸੀ ਕਿ ਸਾਡੀ ਝੋਲੀ 'ਚ ਕੀ ਪਾਓਗੇ। ਸੋ ਮਿੱਤਰ ਪਿਆਰਿਓ, ਬਾਈ ਅਮਰ ਸਿੰਘ ਚਮਕੀਲੇ ਦੀ ਮੌਤ ਤੋਂ ਛੱਤੀ ਸਾਲ ਬਾਅਦ ਵੀ ਕਈ ਐਦਾਂ ਦੇ ਜਿਹੜੇ ਕੋਕੜੂ ਆ, ਜਿਹੜੇ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਨੂੰ ਵੀ ਤੁਹਾਡੇ ਜਾਂ ਸਾਡੇ ਤੱਕ ਪਹੁੰਚਾਉਣ ਤੋਂ ਪਹਿਲਾਂ ਇਹ ਸੋਚਦੇ ਆ ਕਿ ਸਾਨੂੰ ਕੀ ਮਿਲੇਗਾ। ਸੋ ਬਾਈ ਅਮਰ ਸਿੰਘ ਚਮਕੀਲੇ ਨੂੰ ਯਾਦ ਕਰਦੇ ਆ ਅੱਜ ਅਜਿਹੇ ਲੋਕਾਂ ਤੇ ਲਾਹਨਤਾਂ ਵੀ ਪਾ ਰਹੇ ਆ ਕਿ ਜੇਕਰ ਤੁਹਾਡੇ ਕੋਲ ਬਾਈ ਅਮਰ ਸਿੰਘ ਚਮਕੀਲੇ ਬਾਰੇ ਕੁਝ ਹੈ ਤਾਂ ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਹਰ ਇੱਕ ਬੰਦਾ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦਾ। ਬਹੁਤੇ ਚਿਹਰੇ ਇਦਾਂ ਦੇ ਵੀ ਆ ਜਿਨ੍ਹਾਂ ਨੇ ਬੜੇ ਨਿਧੜਕ ਹੋ ਕੇ ਜਾਂ ਬੜੀ ਇਮਾਨਦਾਰੀ ਦੇ ਨਾਲ ਬਾਈ ਅਮਰ ਸਿੰਘ ਚਮਕੀਲੇ ਦੀਆਂ ਸਾਂਝਾਂ ਨੂੰ ਤੁਹਾਡੇ ਤੇ ਸਾਡੇ ਤੱਕ ਪਹੁੰਚਾਇਆ। ਪਰ ਕਈ ਜਿਹੜੇ ਆ ਬਰਸਾਤੀ ਡੱਡੂ ਵੀ ਹੁੰਦੇ ਆ, ਜਿਨ੍ਹਾਂ ਨੂੰ ਪਤਾ ਕਿ ਉੱਦਾਂ ਉਹਨਾਂ ਦੀ ਪੁੱਛ ਪ੍ਰਤੀਤ ਹੋਣੀ ਨਹੀਂ, ਪਰ ਮੂਵੀ ਤੋਂ ਬਾਅਦ ਉਹਨਾਂ ਨੇ ਬਾਹਰ ਨਿਕਲਣਾ ਸ਼ੁਰੂ ਕੀਤਾ ਤੇ ਕੋਸ਼ਿਸ਼ ਕੀਤੀ ਕਿ ਸਾਡੇ ਪੱਲੇ ਵੀ ਕੁਝ ਦਾਣੇ ਪੈ ਜਾਣ। ਸੋ ਮਿੱਤਰ ਪਿਆਰਿਓ, ਬਾਈ ਚਮਕੀਲਾ ਇੱਕ ਅਜਿਹੀ ਸ਼ਖਸੀਅਤ ਸੀ ਕਿ ਚਮਕੀਲਾ ਜੀ ਨੂੰ ਪਿਆਰ ਕਰਨ ਵਾਲੇ ਹਰ ਇੱਕ ਉਹਨਾਂ ਦੀ ਜਾਣਕਾਰੀ ਨੂੰ ਹਾਸਲ ਕਰਨਾ ਚਾਹੁੰਦੇ ਆ, ਪਰ ਜਿਹੜੇ ਅਜਿਹੇ ਲਾਲਚੀ ਕਿਸਮ ਦੇ ਲੋਕ ਆ ਨਾ, ਉਹ ਬਾਈ ਚਮਕੀਲੇ ਦੀ ਜਾਣਕਾਰੀ ਨੂੰ ਵੀ ਤੁਹਾਡੇ ਤੇ ਸਾਡੇ ਤੱਕ ਪਹੁੰਚਾਉਣ ਤੋਂ ਪਹਿਲਾਂ ਇੱਕ ਲਾਲਚ ਉਹਨਾਂ ਦੇ ਮਨ ਦੇ ਅੰਦਰ ਆ। ਸੋ ਅੱਜ ਕੱਲ੍ਹ ਹਰ ਇੱਕ ਬੰਦਾ ਆਪਣੇ ਆਪ ਨੂੰ ਚਮਕੀਲਾ ਸਮਝ ਰਿਹਾ। ਨਾ ਸੁਰ ਦਾ ਪਤਾ, ਨਾ ਹੀ ਤਾਲ ਦਾ ਟਿਕਾਣਾ, ਫੜ ਤੂੰਬੀ ਅਤੇ ਬਾਜਾ, ਗਾਉਂਦੇ ਚਮਕੀਲੇ ਦਾ ਉਹ ਗਾਣਾ। ਪਰ ਬਾਈ ਚਮਕੀਲੇ ਨੂੰ ਗਾਉਣਾ ਐਡਾ ਆਸਾਨ ਨਹੀਂ ਹੈਗਾ। ਸੋ ਮਿੱਤਰ ਪਿਆਰਿਓ, ਬਾਈ ਅਮਰ ਸਿੰਘ ਚਮਕੀਲੇ ਦੇ ਚਾਹਣ ਵਾਲੇ ਹਮੇਸ਼ਾ ਇਹ ਸੋਚਦੇ ਆ ਕਿ ਵੱਧ ਤੋਂ ਵੱਧ ਜਿਹੜੀਆਂ ਜਾਣਕਾਰੀਆਂ ਬਾਈ ਚਮਕੀਲੇ ਦੀਆਂ ਉਹ ਉਹਨਾਂ ਤੱਕ ਸਾਂਝੀਆਂ ਹੋਣ। ਸੋ ਇਹ ਰਿਕੁਐਸਟ ਆ ਸਾਡੀ ਵੀ ਜਿਨ੍ਹਾਂ ਜਿਨ੍ਹਾਂ ਦੇ ਕੋਲ ਵੀ ਬਾਈ ਚਮਕੀਲੇ ਦੇ ਜੀਵਨ ਫਲਸਫੇ ਬਾਰੇ ਕੋਈ ਜਾਣਕਾਰੀ ਹੈ, ਉਹ ਆਪਣੇ ਆਪਣੇ ਪਲੇਟਫਾਰਮ ਤੋਂ, ਜ਼ਰੂਰ ਨਹੀਂ ਸਾਨੂੰ ਦੱਸਣ, ਉਹ ਆਪਣੇ ਆਪਣੇ ਪਲੇਟਫਾਰਮ ਤੋਂ ਜਿਹੜੀਆਂ ਸਾਂਝਾਂ ਆ ਬਾਈ ਚਮਕੀਲਾ ਜੀ ਦੇ ਚਾਹਣ ਵਾਲਿਆਂ ਤੱਕ ਪਹੁੰਚਾਉਣ ਤੇ ਲਾਲਚ ਨੂੰ ਮਨਾਂ ਦੇ ਅੰਦਰੋਂ ਕੱਢ ਦੇਣਾ ਚਾਹੀਦਾ। ਇਹ ਮੈਂ ਸਿਰਫ ਉਹਨਾਂ ਮੁੱਠੀ ਭਰ ਲੋਕਾਂ ਬਾਰੇ ਗੱਲ ਕਹਿ ਰਿਹਾ ਜਿਨ੍ਹਾਂ ਦੇ ਮਨਾਂ ਦੇ ਅੰਦਰ ਇਹ ਲਾਲਚ ਆ। ਜਿਨ੍ਹਾਂ ਦੇ ਮਨਾਂ ਦੇ ਅੰਦਰ ਕੋਈ ਲਾਲਚ ਨਹੀਂ ਹੈਗਾ, ਉਹ ਨਿਧੜਕ ਹੋ ਕੇ ਬਾਈ ਚਮਕੀਲੇ ਦੀਆਂ ਸਾਂਝਾਂ ਤੁਹਾਡੇ ਤੇ ਸਾਡੇ ਤੱਕ ਪਹੁੰਚਾ ਰਹੇ ਆ, ਉਹ ਕਾਬਲੇ ਤਾਰੀਫ ਆ, ਉਹਨਾਂ ਨੂੰ ਸਲੂਟ ਆ। ਸੋ ਮਿੱਤਰੋ, ਬਾਈ ਚਮਕੀਲਾ ਨਾ ਤਾਂ ਪੈਦਾ ਹੋਇਆ, ਨਾ ਹੀ ਚਮਕੀਲੇ ਤੋਂ ਬਾਅਦ ਉੱਦਾਂ ਦੀ ਕੋਈ ਸ਼ਖਸੀਅਤ ਪੈਦਾ ਹੋਏਗੀ। ਬੇਸ਼ੱਕ ਲੱਖਾਂ ਲੋਕ, ਹਜ਼ਾਰਾਂ ਲੋਕ ਆਪਣੇ ਨਾਮ ਦੇ ਨਾਲ ਚਮਕੀਲਾ ਲਾ ਕੇ, ਬਾਜੇ ਤੂੰਬੀਆਂ ਲੈ ਕੇ, ਜਿਹੜਾ ਸਟੇਜਾਂ ਦੇ ਉੱਤੇ ਚੜ੍ਹ ਕੇ ਜਿਵੇਂ ਮਰਜ਼ੀ ਹੇਕਾਂ ਲਾਉਣ, ਪਰ ਚਮਕੀਲਾ ਨਾ ਪੈਦਾ ਹੋਇਆ ਤੇ ਨਾ ਹੀ Chamkila ਪੈਦਾ ਹੋਏਗਾ। ਇੱਕੋ ਹੀ ਇੱਕ ਬਾਈ ਅਮਰ ਸਿੰਘ Chamkila ਦੁੱਗਰੀ ਦਾ ਲਾਲ ਸੀਗਾ, ਜਿਹੜਾ ਇਸ ਦੁਨੀਆ ਦੇ ਅੰਦਰ ਪੈਦਾ ਹੋ ਕੇ ਜਿਸ ਨੇ ਆਪਣਾ ਲੋਹਾ ਦੇਸ਼ ਦੁਨੀਆ ਦੇ ਅੰਦਰ ਮਨਾਇਆ। ਸੋ ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫੇਰ ਸਾਡੀ ਸਮੁੱਚੀ ਟੀਮ ਵੱਲੋਂ ਬਾਈ ਅਮਰ ਸਿੰਘ ਚਮਕੀਲੇ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ। ਜਿਉਂਦੇ ਵਸਦੇ ਰਹੋ।